ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਇੱਕ ਵਾਰ ਫਿਰ ਤੋਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ ਤੂੜੀ ਦੇ ਰੇਟ ਲੈ ਕੇ। ਬਾਕੀ ਪਹਿਲਾਂ ਮਾਫੀ ਚਾਹੁੰਦੇ ਹਾਂ ਕਿਉਂਕਿ ਕਾਫੀ ਟਾਈਮ ਤੋਂ, ਲਗਭਗ 2 ਮਹੀਨੇ ਤੋਂ ਉੱਪਰ ਹੋ ਗਏ, ਵੀਡੀਓ ਨਹੀਂ ਆਈ। ਥੋੜ੍ਹੇ ਜਿਹੇ ਕੰਮਾਂ ਕਾਰਾਂ ਦੇ ਵਿੱਚ ਉਲਝੇ ਹੋਏ ਹਾਂ, ਪਰ ਹੁਣ ਆਪਾਂ ਵੀਡੀਓ ਬਹਾਲ ਕਰ ਦਿੰਦੇ ਹਾਂ ਆਪਣੇ ਚੈਨਲ 'ਤੇ। ਅਤੇ ਇੱਕ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਵੀ ਜਿਹੜੇ ਆਪਾਂ ਰੇਟ ਦੱਸ ਰਹੇ ਹਾਂ, ਇਹ ਮੰਡੀਆਂ ਦੇ ਰੇਟ ਨੇ। ਜਿਹੜੇ ਆਪਣੇ ਪਿੰਡਾਂ ਦੇ ਰੇਟ ਨੇ, ਇਹਨਾਂ ਨਾਲੋਂ ਲਗਭਗ ਉਹ 100 ਰੁਪਈਆ ਸਸਤਾ ਹੀ ਹੋਣਗੇ, 100 ਜਾਂ 150 ਰੁਪਈਆ, ਕਿਉਂਕਿ ਤੁਹਾਨੂੰ ਪਤਾ ਜਿਹੜਾ ਬੰਦਾ ਪਿੰਡ 'ਚੋਂ ਭਰ ਕੇ ਲੈ ਕੇ ਜਾਂਦਾ ਤਾਂ ਉਹਨੇ ਆਪਣੀ ਲੇਬਰ ਵਗੈਰਾ ਵੀ ਕੱਢਣੀ ਹੁੰਦੀ ਹੈ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਜੀ ਪਟਿਆਲਾ ਮੰਡੀ ਦੀ, ਪਟਿਆਲਾ ਮੰਡੀ ਦਾ ਰੇਟ ਹੈਗਾ 600 ਰੁਪਈਆ ਅਤੇ ਦੂਜੇ ਨੰਬਰ 'ਤੇ ਹੈਗਾ ਸੰਗਰੂਰ ਮੰਡੀ, 650 ਰੁਪਈਆ। ਜਲੰਧਰ ਮੰਡੀ ਦੇ ਵਿੱਚ ਤੂੜੀ ਦੇ ਰੇਟ ਚੱਲ ਰਹੇ ਨੇ 600 ਰੁਪਈਏ। ਲੁਧਿਆਣਾ ਦੇ ਵਿੱਚ ਰੇਟ ਹੈਗਾ ਜੀ 700 ਰੁਪਈਆ। ਇਹ ਤੋਂ ਬਾਅਦ ਆਉਂਦੀ ਹੈ ਬਠਿੰਡਾ, ਬਠਿੰਡਾ ਦੇ ਵਿੱਚ ਵੀ 700 ਰੁਪਈਆ। ਬਾਕੀ ਵੀਰੋ, ਤੂੜੀ ਦੇ ਰੇਟ ਲੱਗਣ ਦੇ ਕਈ ਕੰਡੀਸ਼ਨਾਂ ਤੁਹਾਨੂੰ ਪਤਾ ਵੀ ਲਾਗੂ ਹੋ ਜਾਂਦੀਆਂ ਨੇ, ਜਿਵੇਂ ਕਿ ਤੂੜੀ ਇੱਕ ਤਾਂ ਅੰਦਰ ਵਾਲੀ ਤੂੜੀ ਹੁੰਦੀ ਹੈ ਜਿਹੜੀ ਆਪਣੀ ਸ਼ੈੱਡ ਦੇ ਵਿੱਚ ਹੁੰਦੀ ਹੈ, ਉਹਦਾ ਰੇਟ ਵੈਸੇ ਹੀ ਜਿਹੜੀ ਕੁੱਪਾਂ ਵਾਲੀ ਤੂੜੀ ਹੁੰਦੀ ਹੈ ਆਪਣੀ, ਉਹਦੇ ਨਾਲੋਂ 50 ਰੁਪਈਏ ਲਗਭਗ ਜ਼ਿਆਦਾ ਹੁੰਦਾ। ਅਤੇ ਇੱਕ ਤੂੜੀ ਹੁੰਦੀ ਹੈ ਆਪਣੀ ਜਿਹੜੀ ਧਰ ਦਿੱਪੀ ਵੀ ਹੁੰਦੀ ਹੈ, ਜਿਵੇਂ ਕਿ ਆਪਣੇ ਰਫੂਜੀ ਨਿੱਪਦੇ ਨੇ, ਉਹਦੇ ਵੀ ਤੁਹਾਨੂੰ ਪਤਾ ਮਿੱਟੀ ਮੁੱਟੀ ਰਲ ਜਾਂਦੀ ਹੈ, ਉਹਦਾ ਰੇਟ ਅੱਗੇ ਪਾਣੀ ਪੂਣੀ ਪੈ ਜਾਂਦਾ ਏ, ਉਹਦਾ ਰੇਟ ਸਭ ਤੋਂ ਘੱਟ ਲੱਗਦਾ ਏ। ਅਤੇ ਜਿਹੜੀ ਆਪਣੀ ਕੁੱਪਾਂ ਵਾਲੀ ਤੂੜੀ ਹੈ, ਉਹਦਾ ਵੀ ਤੁਹਾਨੂੰ ਪਤਾ ਵੀ ਜਿਵੇਂ ਪਾਣੀ ਪੂਣੀ ਪੈ ਜਾਂਦਾ, ਕਈ ਵਾਰ ਤੂੜੀ ਦਾ ਰੰਗ ਖਰਾਬ ਹੋ ਜਾਂਦਾ ਏ, ਤੂੜੀ ਗਲ ਜਾਂਦੀ ਹੈ। ਇੱਕਣਾ ਕੰਡੀਸ਼ਨਾਂ ਲਾਗੂ ਹੋ ਜਾਂਦੀਆਂ ਨੇ, ਉੱਥੇ ਜਾ ਕੇ ਤੂੜੀ ਦਾ ਰੇਟ ਘੱਟ ਵੱਧ ਹੋ ਜਾਂਦਾ ਏ। ਬਠਿੰਡਾ ਮੰਡੀ ਤੋਂ ਬਾਅਦ ਆਉਂਦਾ ਜੀ ਬਰਨਾਲਾ। ਬਰਨਾਲਾ ਦੇ ਵਿੱਚ ਤੂੜੀ ਦਾ ਰੇਟ ਹੈਗਾ 650 ਰੁਪਈਏ। ਇਹ ਤੋਂ ਬਾਅਦ ਮਾਨਸਾ ਮੰਡੀ, ਮਾਨਸਾ ਮੰਡੀ ਦੇ ਵਿੱਚ 600, ਸਰਦੂਲਗੜ੍ਹ ਦੇ ਵਿੱਚ 700 ਰੁਪਈਆ, ਤਲਵੰਡੀ ਸਾਬੋ ਦੇ ਵਿੱਚ ਸਭ ਤੋਂ ਘੱਟ ਰੇਟ ਚੱਲ ਰਿਹਾ ਜੀ 550 ਰੁਪਏ। ਸਰਸਾ ਮੰਡੀ ਦੇ ਵਿੱਚ ਹੈਗਾ ਜੀ 700 ਰੁਪਈਆ ਰੇਟ। ਮੋਹਾਲੀ ਦੇ ਵਿੱਚ 700 ਤੋਂ ਲੈ ਕੇ 750। ਸੁਨਾਮ ਦੇ ਵਿੱਚ ਰੇਟ ਹੈਗਾ ਜੀ 600। ਤਰਨਤਾਰਨ ਦੇ ਵਿੱਚ 600 ਰੁਪਈਆ, ਗੁਰਦਾਸਪੁਰ ਦੇ ਵਿੱਚ 650 ਰੁਪਈਆ। ਅਤੇ ਆਖਰ ਦੇ ਵਿੱਚ ਆਉਂਦੀ ਹੈ ਮੋਗਾ ਮੰਡੀ, ਮੋਗਾ ਦੇ ਵਿੱਚ ਹੈਗਾ ਜੀ 500 ਤੋਂ ਲੈ ਕੇ 600 ਰੁਪਇਆ ਰੇਟ।
ਬਾਕੀ ਇੱਕ ਵਾਰ ਫਿਰ ਤੋਂ ਮੈਂ ਤੁਹਾਨੂੰ ਵੀਰੋ ਦੱਸ ਦੇਵਾਂ ਵੀ ਇਹ ਮੰਡੀਆਂ ਦੇ ਰੇਟ ਨੇ, ਜਿਹੜੇ ਪਿੰਡਾਂ ਦੇ ਰੇਟ ਨੇ ਉਹ ਇਹ ਤੋਂ ਨਾਲੋਂ ਲਗਭਗ 100 ਤੋਂ ਲੈ ਕੇ 150 ਰੁਪਈਆ ਥੋੜ੍ਹੇ ਸਸਤਾ ਰੇਟ ਚੱਕਿਆ ਜਾਊਗਾ। ਜਿਵੇਂ ਜੇ ਪਟਿਆਲਾ ਦੇ ਵਿੱਚ ਹੁਣ 600 ਰੁਪਏ ਰੇਟ ਚੱਲ ਰਿਹਾ, ਤਾਂ ਪਿੰਡਾਂ ਦੇ ਵਿੱਚ ਲਗਭਗ 500 ਰੁਪਏ ਦਾ ਰੇਟ ਜਾਂ 500, 525 ਦਾ ਰੇਟ ਆਪਾਂ ਨੂੰ ਦਿੰਦੇ ਨੇ। ਇਸ ਲਈ ਇੱਕ ਮੈਂ ਹੁਣ ਐਂਡ ਦੇ ਵਿੱਚ ਦੱਸ ਦੇਵਾਂ ਵੀ ਜਿਹੜੀ ਹੁਣ ਤੂੜੀ ਦੇ ਰੇਟ ਨੇ ਇਹ ਥੱਲੇ ਨੂੰ ਹੀ ਆਉਣੇ ਨੇ। ਤੂੜੀ ਦਾ ਰੇਟ ਹੁਣ ਇਹ ਤੋਂ ਬਾਅਦ ਵੱਧਦਾ ਨਹੀਂ ਹੈਗਾ, ਕਿਉਂਕਿ ਤੁਹਾਨੂੰ ਪਤਾ ਵੀ ਹੁਣ ਬਰਸੀਮ ਨੇ ਜਿਹੜੇ ਉਹ ਆਮ ਹੋ ਚੁੱਕੇ ਨੇ ਅਤੇ ਖੇਤਾਂ ਦੇ ਵਿੱਚ ਜੌਂ ਵੀ ਤੁਹਾਨੂੰ ਪਤਾ ਹੁਣ ਵੱਢਣੇ ਸ਼ੁਰੂ ਹੋ ਜਾਂਦੇ ਨੇ। ਇਸ ਲਈ ਜੇਕਰ ਕਿਸੇ ਮੇਰੇ ਵੀਰ ਕੋਲ ਤੂੜੀ ਪਈ ਹੈ ਤਾਂ ਉਹਨੂੰ ਮੇਰੀ ਇਹੀ ਬੇਨਤੀ ਹੈ ਵੀ ਆਪਣਾ ਤੂੜੀ ਭਾਈ ਜਲਦੀ ਤੋਂ ਜਲਦੀ ਵੇਚ ਦਿਓ, ਕਿਉਂਕਿ ਤੂੜੀ ਦੇ ਰੇਟ ਹੁਣ ਘਟਣੇ ਹੀ ਨੇ। ਇਹ ਤੋਂ ਬਾਅਦ ਹੋਰ ਵੀ ਥੱਲੇ ਆਉਣਗੇ, ਹੋ ਸਕਦਾ ਵੀ ਗਾਹਾਂ ਜਾ ਕੇ 250-300 ਰੁਪਏ ਨੂੰ ਤੂੜੀ ਰਹਿ ਜਾਵੇ, ਕਿਉਂਕਿ ਕਿਤੇ ਕਿਤੇ ਹੁਣ 400 ਰੁਪਏ ਤੂੜੀ ਦਾ ਜਿਹੜਾ ਰੇਟ ਹੈ ਪਿੰਡਾਂ ਦੇ ਵਿੱਚੋਂ ਉਹ 400 'ਤੇ ਆ ਚੁੱਕੇ ਹੈ। ਇਸ ਲਈ ਜੇਕਰ ਮੇਰੇ ਭਰਾ ਕੋਲ ਕਿਸੇ ਕੋਲ ਤੂੜੀ ਹੈ ਤਾਂ ਆਪਣੀ ਤੂੜੀ ਜਲਦੀ ਤੋਂ ਜਲਦੀ ਆਪਣਾ ਵੇਚਣ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਨੂੰ ਚਾਰ ਪੈਸੇ ਵਧੀਆ ਮਿਲ ਸਕਣ। ਬਾਕੀ ਇਹੀ ਹੈ ਆਪਣਾ ਤੂੜੀ ਦੇ ਰੇਟ। ਬਾਕੀ ਇੱਕ ਵਾਰ ਫਿਰ ਤੋਂ ਦੱਸ ਦਈਏ ਵੀ ਆਪਣਾ ਟਾਈਮ ਕਾਫੀ ਹੋ ਗਿਆ ਵੀਡੀਓ ਨਹੀਂ ਆਈ, ਪਰ ਹੁਣ ਆਪਾਂ ਵੀਡੀਓ ਲਗਾਤਾਰ ਬਹਾਲ ਕਰ ਦੇਣੀਆਂ ਨੇ। ਲਗਭਗ ਤੁਹਾਨੂੰ ਹਰ ਰੋਜ਼ ਜਾਂ ਇੱਕ ਦਿਨ ਛੱਡ ਕੇ ਤੁਹਾਨੂੰ ਵੀਡੀਓ ਆਪਣੇ ਚੈਨਲ 'ਤੇ ਲਗਾਤਾਰ ਦੇਖਣ ਨੂੰ ਮਿਲ ਜੂਗੀ। ਇਸ ਲਈ ਦੇਖਣੇ ਨਹੀਂ ਆਪਣਾ ਨੌਲੇਜ ਵਾਲੀਆਂ ਖੇਤੀ ਦੇ ਰਿਲੇਟਡ, ਆਪਣਾ ਐਗਰੀਕਲਚਰ ਦੇ ਰਿਲੇਟਡ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਤਾਂ ਬੈਲ ਆਈਕਨ ਦਬਾ ਕੇ ਆਲ ਦੇ ਬਟਨ 'ਤੇ ਕਰ ਲਓ ਪ੍ਰੈਸ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ। ਧੰਨਵਾਦ ਜੀ।